ਲੜਾਈ ਦੀਆਂ ਇਹ ਤਸਵੀਰਾਂ ਫਾਜ਼ਿਲਕਾ ਦੇ ਥਾਣਾ ਸਦਰ ਦੇ ਬਾਹਰ ਤੋਂ ਸਾਹਮਣੇ ਆਈਆਂ, ਜਿੱਥੇ ਪੁਲਿਸ ਦੇ ਹੱਕ 'ਚ ਅਤੇ ਪੁਲਿਸ ਦੇ ਖਿਲਾਫ ਦੋ ਧਿਰਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ। ਇਸੇ ਦੌਰਾਨ ਹੀ ਦੋਨੇ ਧਿਰਾਂ ਆਪਸ ਵਿੱਚ ਥੱਪੜੋ ਥੱਪੜੀ ਹੋ ਗਈਆਂ ਨੇ। ਜਾਣਕਾਰੀ ਮੁਤਾਬਕ ਥਾਣਾ ਸਦਰ ਫਾਜ਼ਿਲਕਾ ਦੇ ਬਾਹਰ ਅੱਜ ਪੁਲਿਸ ਦੇ ਖਿਲਾਫ ਧਰਨਾ ਲੱਗਾ ਸੀ। ਉੱਥੇ ਹੀ ਕੁਝ ਲੋਕ ਪੁਲਿਸ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰਨ ਲੱਗੇ। ਇਸੇ ਦੌਰਾਨ ਦੋਨੇ ਧਿਰਾਂ ਦੀ ਆਪਸ ਵਿੱਚ ਝੜਪ ਹੋ ਗਈ ਹੈ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਠੰਡਾ ਕੀਤਾ ਗਿਆ ਅਤੇ ਪੁਲਿਸ ਦੇ ਦੱਸੇ ਦੇ ਮੁਤਾਬਕ ਉਹਨਾਂ ਦੇ ਵੱਲੋਂ ਦੋਨਾਂ ਧਿਰਾਂ ਤੇ ਕ੍ਰਾਸ ਰਪਟ ਦਰਜ ਕਰ ਦਿੱਤੀ ਗਈ ਹੈ। ਇੱਥੇ ਦੱਸ ਦਈਏ ਕਿ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਆਰੋਪ ਲਗਾਏ ਜਾ ਰਹੇ ਨੇ। ਇੱਕ ਧਿਰ ਦੇ ਵੱਲੋਂ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ, ਜਦਕਿ ਦੂਜੀ ਧਿਰ ਦੇ ਵੱਲੋਂ ਪੁਲਿਸ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਆ- ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ।
ਕੀ ਮਾਮਲਾ ਹੈ? ਕਿਸ ਮਾਮਲੇ ਨੂੰ ਲੈ ਕੇ ਅੱਜ ਇੱਥੇ ਹੱਥੋਂ ਬੱਖੀ ਹੋਏ ਜੀ?
ਇਹ ਸਰ, ਮੈਂ ਤਾਂ ਇਹ ਗੱਲ ਕਰ ਰਿਹਾ ਸੀ ਸੱਚਾਈ ਦੀ ਗੱਲ।
ਹੂੰ।
ਉਹ ਕਹਿ ਰਹੇ ਸੀ ਪੰਜਾਬ ਪੁਲਿਸ ਮੁਰਦਾਬਾਦ। ਮੈਂ ਕਿਹਾ ਜੀ ਪੰਜਾਬ ਪੁਲਿਸ ਜਿੰਦਾਬਾਦ ਹੈ।
ਤੁਸੀਂ ਵੀ ਮੁਰਦਾਬਾਦ ਦੇ ਨਾਰੇ ਲਾ ਰਹੇ ਸੀ ਬਾਹਰ ਪੰਜਾਬ ਪੁਲਿਸ ਦੇ।
ਪੰਜਾਬ ਪੁਲਿਸ- ਨਾ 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 ਜੀ, ਮੈਂ ਕਿਹਾ ਪੰਜਾਬ ਪੁਲਿਸ ਜਿੰਦਾਬਾਦ।
ਇਹ ਤਕਰਾਰ ਕਿਸ ਗੱਲ ਨੂੰ ਲੈ ਕੇ ਹੋਇਆ ਹੈ?
ਇਹ ਤਕਰਾਰ ਇਸ ਗੱਲ ਨੂੰ ਹੈ ਜੀ, ਮੇਰੇ ਪਿੰਡ ਦੇ ਵਿੱਚ ਵਾਟਰ ਵਰਕਸ ਲੱਗਿਆ ਹੋਇਆ। ਉੱਥੇ ਮੁੰਡਾ ਜਿਹੜਾ ਹੈਗਾ ਸੀ, ਪਹਿਲਾਂ ਆਮ ਜਲਾਸ ਦਾ ਲੋਕਾਂ ਨੇ ਰੱਖਿਆ ਹੈ ਵੀ ਇਹ ਸੇਵਾ ਕਰੇ, ਪਾਣੀ ਛੱਡੇ। ਉਹ ਮੁੰਡਾ ਮਨਦੀਪ ਸਿੰਘ ਪਾਣੀ ਛੱਡਦਾ ਸੀਗਾ, ਠੀਕ ਹੈ ਜੀ। ਇਹ ਆ ਜਿਹੜੇ ਅ, ਵਿੱਚ ਆ ਕਾਮਰੇਡ ਬਣੇ ਰਾਜ ਰਾਜ ਸਿੰਘ ਹੈਗਾ ਮੁੰਡਾ ਪੁੱਤਰ ਜੋਗਿੰਦਰ ਸਿੰਘ ਦਾ, ਤੇ ਇੱਕ ਹੈਗਾ ਸ਼ਬੇਗ ਸਿੰਘ, ਸ਼ਬੇਗ ਸਿੰਘ ਹੈਗਾ ਜੀ ਕਾਮਰੇਡ, ਇੱਕ ਹੈਗਾ ਕ੍ਰਿਸ਼ਨ ਲਾਲ ਦਾ ਪੁੱਤਰ ਹਰਮੇਸ਼ ਚੰਦਰ। ਇਹਨਾਂ ਨੇ ਇਹਨਾਂ ਨੇ ਧੱਕੇ ਦੇ ਨਾਲ ਸਰ, ਧੱਕੇ ਦੇ ਨਾਲ ਇਹਨਾਂ ਨੇ ਉੱਥੋਂ ਸਮਾਨ ਚੱਕਿਆ। ਮੁੰਡੇ ਦੇ ਬੱਖੇ ਇੱਥੇ ਹੁੰਦੇ ਸੀ, ਮੇਰੇ ਵੀ ਉੱਥੇ ਹੁੰਦੇ ਸੀਗੇ। ਉਸ ਉਸ ਦਿਨ ਮੇਰੇ ਨਾਲ ਵੀ ਇਹ ਲੜਾਈ ਕਰਦੇ ਸੀ। ਉਹ ਤਾਂ ਕਰਕੇ ਪੰਜਾਬ ਪੁਲਿਸ ਦੇ ਐਵੇਂ ਨ- ਨਜਾਇਜ਼ ਨਾਰੇ ਬੋਲ ਰਹੇ ਸੀਗੇ। ਤੇ ਮੈਂ ਇਹੋ ਕਿਹਾ ਪੰਜਾਬ ਪੁਲਿਸ ਜਿੰਦਾਬਾਦ ਹੈਗੀ ਹੈ, ਉਹ ਸੱਚਾਈ ਕਰ ਰਹੀ ਹੈ, ਕੋਈ ਉਹਦੇ ਵਿੱਚ ਧੱਕਾ ਨਹੀਂ ਕਰ ਰਹੀ ਕਿਸੇ ਨਾਲ ਵੀ। ਜੋ ਸੱਚਾਈ ਹੈ ਉਹ ਜੋ ਕਾਨੂੰਨੀ ਕਾਰਵਾਈ ਬਣਦੀ, ਜਿਹਦੇ ਲਈ ਬਣਦੀ ਹੈ, ਉਹ ਕਰਨਗੇ।
ਇੱਕ ਨੌਲਾ ਪਿੰਡ ਦਾ ਮਾਮਲਾ ਹੈ। ਉੱਥੋਂ ਦਾ ਉੱਥੋਂ ਦਾ ਜਿਹੜਾ ਵਾਟਰ ਬਾਕਸ ਹੈ, ਉਹਦਾ ਸਮਾਨ ਜਿਹੜਾ ਬਕਾਇਦਾ ਪਹਿਲੇ ਚੋਰੀ ਹੋ ਰਿਹਾ ਸੀ। ਉਹ ਤੋਂ ਬਾਅਦ ਜਿਹੜਾ ਹੈ ਉਹ ਸਮਾਨ ਜਿਹੜਾ ਹੈਗਾ ਹੈ, ਉਹਨੂੰ ਪੰਚਾਇਤ ਦੇ ਬੰਦਿਆਂ ਨੇ, ਤਿੰਨ ਮੈਂਬਰ ਸੀ ਨਾਲ ਪੰਚਾਇਤ ਦੇ ਜਿਹੜੇ ਹੋਰ ਲੋਕ ਸੀ ਮੋਤਬਾਰ, ਉਹਨਾਂ ਨੇ ਸਾਂਝੀ ਜਗ੍ਹਾ ਤੇ ਰੱਖਿਆ। ਉਹ ਸਾਰਾ ਧਿਆਨ ਵਿੱਚ ਐਸਐਚਓ ਦੇ, ਬਕਾਇਦਾ ਐਸਐਸਪੀ ਦੇ ਧਿਆਨ ਵਿੱਚ ਵੀ ਲਿਆਂਦਾ ਹੋਇਆ ਮਾਮਲਾ। ਇਹ ਤੋਂ ਇਲਾਵਾ ਮਾਮਲੇ ਅਲੱਗ-ਅਲੱਗ ਨੇ। ਸੁਰੇਸ਼ ਵਾਲੀ ਦਾ ਮਾਮਲਾ ਹੈ, ਉਹ ਜਿਹੜਾ ਹੈਗਾ ਕੁਝ ਗੱਲ ਸਾਥੀ ਅ, ਉੱਥੇ ਲੜਾਈ ਝਗੜਾ ਹੋਇਆ ਹੈ। ਉਹ ਮੈਰਿਟ ਦੇ ਮੁਤਾਬਕ ਅਸੀਂ ਕਿਹਾ ਜੋ ਬਣਦੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਹੀ ਬੱਖੂ ਸ਼ਾਹ ਦਾ ਮਾ- ਅ, ਮਾਮਲਾ ਹੈ, ਉਹ ਵੀ ਜਿਹੜਾ ਹੈ ਵੀ ਜੋ ਮੈਟਰ ਮੈਰਿਟ ਦੇ ਮੁਤਾਬਕ ਬਣਦੀ ਹੈ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਹੈ, ਕੋਈ ਤੇਰ ਮੇਰ ਨਹੀਂ ਹੋਣੀ ਚਾਹੀਦੀ। ਕਿਉਂ
ਹੁਣ ਵੇਖਣ ਨੂੰ ਮਿਲਿਆ ਤੁਹਾਡੇ ਇੱਥੇ ਬੰਦਾ ਆ ਕੇ ਅਹ ਆਪਸ ਚ ਤੂੰ ਤੂੰ ਮੈਂ ਮੈਂ ਤੇ ਹੱਥੋਂ ਬੱਖੀ ਹੋਏ ਜੀ, ਕੀ ਮਾਮਲਾ ਇਹਨੂੰ ਥੋੜਾ ਜਿਹਾ?
ਮਾਮਲਾ ਇਹ ਹੈ ਵੀ ਅਸੀਂ ਧਰਨਾ ਐਸਐਚਓ ਦੇ ਖਿਲਾਫ ਲਾਇਆ ਹੈ, ਨਾ ਕਿ ਉਹਦੇ ਖਿਲਾਫ ਲਾਇਆ, ਨਾ ਉਹਦੇ ਘਰੇ ਜਾ ਕੇ ਲਾਇਆ।
ਕੌਣ ਸੀਗਾ ਇਹ ਬੰਦਾ, ਕੌਣ ਸੀਗਾ?
ਇਹ ਬੰਦਾ ਜਿਹੜਾ ਬਲਵੀਰ ਸਿੰਘ ਹੈਗਾ ਹੈ, ਇਹ ਜਿਹੜਾ ਇਹਦੇ ਘਰ ਵਾਲੀ ਸਰਪੰਚ ਸੀ, ਪਰ ਉਹ ਜਿਹੜਾ ਪ੍ਰਬੰਧਕ ਲੱਗੇ ਹੋਏ ਨੇ, ਹੁਣ ਉਹਨਾਂ ਕੋਲ ਕੋਈ ਵੀ ਪੰਚਾਇਤ ਦੀ ਅਹੁਦੇਦਾਰੀ ਨਹੀਂ ਹੈਗੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਉਹ ਪਿੰਡ ਨੌਲਾਂ ਦੇ ਰਹਿਣ ਵਾਲੇ ਨੇ।
ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਮੰਨ ਕੇ ਚੱਲ ਅਸੀਂ ਅਹ, ਜਿਹੜਾ ਇੱਥੋਂ ਦਾ ਰੋਸ ਪ੍ਰਦਰਸ਼ਨ ਪੰਜਾਬ ਪੁਲਿਸ ਐਸਐਚਓ ਸਦਰ ਦੇ ਖਿਲਾਫ ਕਰ ਰਹੇ ਹਾਂ, ਸਾਡੇ ਨਾਲ ਕੋਈ ਉਸ ਤਰ੍ਹਾਂ ਦਾ ਉਹਨਾਂ ਦਾ ਨਹੀਂ ਹੈਗਾ। ਜਿਹੜਾ ਉਹਨਾਂ ਦਾ ਹੈਗਾ, ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕਾਨੂੰਨੀ ਕਾਰਵਾਈ ਕਰਾਉਣ ਸਾਡੇ ਤੇ। ਪਰ ਇਸ ਤਰ੍ਹਾਂ ਦੇ ਇਹ ਧਰਨਾ ਜਿਹੜਾ ਹੈਗਾ, ਸਾਡੀ ਜਿਹੜੀ ਕਮੇਟੀ ਫੈਸਲਾ ਕਰੇਗੀ, ਉਹ ਸਾਰਾ ਹੀ ਗੱਲਬਾਤ ਬਾਅਦ ਵਿੱਚ ਦੱਸਾਂਗੇ।
ਇਹ ਕਦੋਂ ਤੱਕ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜੀ ਸਰ, ਇੱਕ ਬਾਰ ਅ, ਧਰਨਾ ਲੱਗਿਆ ਸੀ ਅੱਜ, ਉਹ ਕੀ ਮਾਮਲਾ ਸੀਗਾ, ਥੋੜਾ ਜਿਹਾ ਦੱਸਿਆ ਜਾਏ।
ਪਿੰਡ ਸੁਰੇਸ਼ ਵਾਲਾ ਦੇ ਵਿੱਚ ਪਿਛਲੇ ਦਿਨੀ ਦੋ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਅਸੀਂ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਕੰਪਰੋਮਾਈਜ਼ ਹੋ ਜੇ, ਪਰ ਉਹਨਾਂ ਦੇ ਵਿੱਚੋਂ ਹੀ ਕੁਝ ਬੰਦੇ ਸੀ ਜਿਹੜੇ ਅਹ, ਇਸ ਰਾਜੀਨਾਮੇ ਦੇ ਬਰਖਲਾਫ ਸੀ। ਅੱਜ ਦੋਨਾਂ ਪਾਰਟੀਆਂ ਦੇ ਜੋ ਜੋ ਧਾਰਾਵਾਂ ਬਣਦੀਆਂ ਸੀ, ਮੈਡੀਕਲ ਦੇ ਆਧਾਰ ਤੇ ਦੋਨਾਂ ਪਾਰਟੀਆਂ ਦੇ ਕ੍ਰਾਸ ਪਰਚਾ ਦਰਜ ਕਰ ਦਿੱਤਾ ਹੈ।
ਜੀ, ਹੁਣ ਸਰ ਕੀ ਕਾਰਵਾਈ ਕੀਤੀ ਗਈ ਹੈ?
ਹਾਲੇ ਇਨਵੈਸਟੀਗੇਸ਼ਨ ਜਾਰੀ ਹੈ ਜੀ, ਦੇਖਦੇ ਹਾਂ ਫਰਦਰ ਕੀ ਨਿਕਲ ਕੇ ਆਉਂਦਾ। ਜੋ ਵੀ ਆਊਟਕਮ ਹੋਊਗੀ ਇਹਦੀ ਇਨਵੈਸਟੀਗੇਸ਼ਨ ਦੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਧਰਨਾ ਚੁਕਾ ਦਿੱਤਾ ਗਿਆ ਜੀ?
ਹਾਂਜੀ।
ਧੰਨਵਾਦ। ਸਦਰ ਦੇ ਬਾਹਰ ਧਰਨਾ ਲੱਗਿਆ ਸੀਗਾ, ਕੀ ਮਾਮਲਾ ਸੀਗਾ? ਦੋ ਪਿੰਡ ਹੈਗੇ ਸੀ ਆਮਣੇ ਸਾਹਮਣੇ।
ਇਹਦੇ ਵਿੱਚ ਨਾ ਆਪਣਾ ਸੁਰੇਸ਼ ਵਾਲੇ ਜਿਹੜਾ ਇੱਕ ਲ- ਅ, ਲੜਾਈ ਝਗੜਾ ਹੋਇਆ ਸੀ, ਉਸ ਸੰਬੰਧੀ ਜਿਹੜਾ ਇਹਨਾਂ ਦੇ ਅ, ਬਿਆਨ ਲਿਖੇ ਸੀ ਤੇ ਜਿਹੜੀ ਕਾਰਵਾਈ ਪੈਂਡਿੰਗ ਸੀ, ਜਿਹਦੇ ਕਰਕੇ ਜਿਹੜਾ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਜਿਹੜਾ ਅਸੀਂ ਇਹਦੇ ਸੰਬੰਧੀ ਕਾਰਵਾਈ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਧਰਨਾ ਚੁਕਾਇਆ ਜਾ ਚੁੱਕਾ।
ਧਰਨਾ ਚੱਕਿਆ ਗਿਆ ਜੀ ਬਿਲਕੁਲ?
ਹਾਂਜੀ ਹਾਂਜੀ ਬਿਲਕੁਲ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਦੇ ਜਿਹੜਾ ਵੀ ਇਹਨਾਂ ਦੇ ਬਿਆਨ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਧੰਨਵਾਦ।